ਨਾਲ ਨਾਲ ਉਹ ਗਾਣਾ ਗਾਈ ਜਾਵੇ, ਅੱਜ ਮਾਂ ਦੇ ਹੱਥਾਂ ਦੀਆਂ ਪੱਕੀਆਂ ਰੋਟੀਆਂ ਖਾਣ ਨੂੰ ਬੜਾ ਈ ਦਿਲ ਕਰਦਾ।
ਜਾਂਦੇ ਥੱਲਿਓਂ ਬਾਈ, ਆਹ ਦਿਨਾਂ 'ਚ ਨਾ ਕਬੂਤਰਾਂ ਦਾ ਯਾਰ ਧਿਆਨ ਰੱਖਿਆ ਕਰੋ, ਕਬੂਤਰਾਂ ਨੂੰ ਬੁਖਾਰ ਬਖੂਰ ਹੁੰਦਾ ਆ। ਪੈਰਾਸੀਟਾਮੋਲ ਪੱਕੀ ਬੱਚਿਆਂ ਲਈ ਲਿਆ ਕੇ ਰੱਖੋ। ਕਹਿੰਦੇ ਕੱਲੇ Kabootar ਨਹੀਂ ਉਡਾਉਂਦੇ, ਰੋਟੀਆਂ ਵੀ ਪਕਾ ਲੈਂਦੇ ਆ।
ਧੂੰਆਂ ਵੀ ਉਡਾ ਲਈਦਾ।
ਧੂੰਆਂ ਹੀ ਧੂੰਆਂ ਗਰਦ ਖਾ ਛੱਡਿਆ। ਲਹਿੰਦੇ ਤੇ ਚੜ੍ਹਦੇ ਵਾਲੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ NRI ਵੀਰ ਆਪਣੀ ਵੀਡੀਓ ਨੂੰ ਪਿਆਰ ਦਿੰਦੇ ਇੰਨਾ, ਉਹਨਾਂ ਦਾ ਵੀ ਦਿਲੋਂ ਧੰਨਵਾਦ ਆ ਬਾਈ। ਤੇ ਆਇਓ ਕਰੀਏ ਅੱਜ ਦੀ ਵੀਡੀਓ ਸ਼ੁਰੂ। ਤੇ ਵੀਡੀਓ ਇਦਾਂ ਸ਼ੁਰੂ ਬਾਈ, ਅੱਜ ਵੀ ਮਤਲਬ ਕੰਮ ਸੀ ਥੋੜਾ ਜਿਹਾ, ਇੱਧਰ ਉੱਧਰ ਗਏ ਤੇ ਜਾ ਆਏ, ਤੇ ਇੱਕ ਨਾਲੇ ਅੱਜ ਐਤਵਾਰ ਸੀ ਬਾਈ, ਤੁਹਾਨੂੰ ਪਤਾ ਗੁਰੂ ਘਰ ਵੀ ਜਾਣਾ ਹੁੰਦਾ ਹਨਾ, ਉੱਧਰ ਵੀ ਜਾਣਾ ਸੀਗਾ ਤੇ ਇੱਕ ਹੋਰ ਵੀ ਕੰਮ ਸੀਗਾ, ਉੱਧਰ ਵੀ ਜਾ ਕੇ ਆਏ ਆ। ਤੇ ਪਹਿਲਾਂ ਤਾਂ ਗੁਰੂ ਘਰ ਆ, ਬਾਕੀ ਕੰਮ ਬਾਅਦ ਚੋਂ ਆ, ਠੀਕ ਆ। ਤੇ ਕਰਕੇ ਆ ਗਏ ਸੀ ਬਾਈ, ਹੁਣ ਟਾਈਮ ਹੋ ਗਿਆ 3 ਵਜੇ ਦਾ, 3 ਤੋਂ 3:30 ਦੇ ਵਿੱਚ ਵਿੱਚ ਹੋ ਗਿਆ। ਤੇ ਕਰੀਏ ਵੀਡੀਓ ਸ਼ੁਰੂ, ਮਾੜੀ ਮੋਟੀਆਂ ਗੱਲਾਂ ਬਾਤਾਂ ਤੁਹਾਡੇ ਕਰਦੇ ਆ ਤੇ ਕਮੈਂਟਾਂ ਦੇ ਤੁਹਾਡੇ ਜਿਹੜੇ ਅੱਜ ਜਵਾਬ ਕਮੈਂਟ ਤੁਸੀਂ ਕੀਤੇ ਹੋਏ, ਉਹਨਾਂ ਦਾ ਜਵਾਬ ਜਵੂਬ ਦਿੰਦੇ ਆ ਹਨਾ। ਤੇ ਜਵਾਬ ਬਾਈ ਤਾਂ ਪਹਿਲਾਂ ਆਪਾਂ ਛੱਡੀਏ ਘੜੀ ਖੰਡ ਤਾਂ ਬੱਚੇ ਛੱਡੀਏ, ਠੀਕ ਆ। ਥੋੜਾ ਚਿਰ ਛਤਰੀਆਂ ਛੁਤਰੀਆਂ ਤੇ ਬਹਿਣ, ਮਾੜੀ ਮੋਟੀ ਧੁੱਪ ਹੈਗੀ ਜਿੱਦਾਂ ਦੀ ਵੀ ਠੰਡੀ ਠੁੰਡੀ ਜਿਹੀ ਹਨਾ, ਧੁੱਪ ਕਬੂਤਰਾਂ ਨੂੰ ਲੱਗ ਜਾਵੇ ਬੱਚਿਆਂ ਨੂੰ ਹਨਾ। ਤੇ ਉਸ ਤੋਂ ਬਾਅਦ ਫਿਰ ਗੱਲਾਂ ਬਾਤਾਂ ਕਰਦੇ ਆ, ਫਿਰ ਤੁਹਾਡੇ ਕਮੈਂਟਾਂ ਦੇ ਜਵਾਬ ਦਿੰਦੇ, ਨਾਲੇ ਤੁਹਾਨੂੰ ਕਬੂਤਰਾਂ ਦਾ ਸ਼ੌਂਕ ਕਰਾਉਂਦੇ ਆ। ਤੇ ਸਾਰੇ ਅੱਜ ਥੋੜੇ ਵਾਲੇ ਜੋੜੇ ਜਿਹੜੇ ਆਪਾਂ ਨਵੇਂ ਲਾਉਣੇ ਆ, ਉਹਨਾਂ ਦਾ ਮੈਂ ਸ਼ੌਂਕ ਕਰਾਉਣਾ ਤੁਹਾਨੂੰ ਪੰਜ ਸੱਤ ਜੋੜਿਆਂ ਦਾ, ਤੇ ਬਾਕੀ ਫਿਰ ਗੱਲਾਂ ਬਾਤਾਂ ਕਰਾਂਗੇ ਬਾਅਦ ਚੋਂ। ਆਇਓ ਪਹਿਲਾਂ ਬੱਚੇ ਬੁੱਚੇ ਛੱਡੀਏ। ਤੇ ਆਇਓ ਬਾਬੇ ਛੱਡੀਏ ਪਹਿਲਾਂ ਬੱਚੇ। ਬੱਚੇ ਛੱਡਣ ਤੋਂ ਪਹਿਲਾਂ ਆਹ ਲਫਾਫੇ ਲਫੂਫੇ ਕੱਢ ਲਈਏ ਬਾਹਰ। ਇਹ ਜਾਲ ਮੈਂ ਬਾਈ ਬੰਦ ਕੀਤਾ ਹੁੰਦਾ ਆ, ਇਹ ਖੋਲਿਆ ਹੁੰਦਾ ਸੌਰੀ, ਲੰਘਣਾ ਲੁੰਘਣਾ ਔਖਾ ਹੁੰਦਾ ਇੱਥੋਂ, ਤੇ ਜਾਲ ਨਾਲ ਹੀ ਖੋਲ ਲਈਦਾ ਤੇ ਨਾਲ ਹੀ ਬੰਦ ਕਰ ਦਈਦਾ ਬਾਅਦ ਚੋਂ। ਆਹ ਲਓ, ਇੰਨਾ ਕੰਮ ਆ ਜਾਲ ਬੰਦ ਕਰਨ ਦਾ, ਕੋਈ ਜ਼ਿਆਦਾ ਨਹੀਂ ਹੈਗਾ। ਇੱਥੇ ਆਹ ਥੱਲੇ ਆਪਾਂ ਤਾਰ ਜਿਹੀ ਲਾਈ ਆ, ਉਹਦੇ ਵਿੱਚ ਅੜਾ ਦਈਦਾ ਹੁੰਦਾ ਇਹ। ਤੇ ਆਇਓ ਬਾਈ ਕੱਢੀਏ ਬੱਚੇ ਬਾਹਰ। ਤੇ ਲੋ ਬਾਬੇ ਬੱਚੇ ਦਿੱਤੇ ਛੱਡ, ਠੀਕ ਆ। ਹੁਣ ਘੜੀ ਧੁੱਪ ਧੁੱਪ ਮਾੜੀ ਮੋਟੀ ਮੱਠੀ ਮੱਠੀ ਜਿਹੀ ਹੈਗੀ ਆ, ਲੱਗ ਜੂਗੀ, ਤੇ ਨਾਲੇ ਆਪਣੇ ਪਰ ਪੁਰ ਖੋਲ ਲੈਣਗੇ ਇੱਧਰ ਉੱਧਰ ਛਤਰੀਆਂ ਤਾੜੇ ਤੂੜੇ ਮਾਰ ਕੇ ਹਨਾ। ਤੇ ਆਇਓ ਤੁਹਾਨੂੰ ਮੈਂ ਜੋੜੇ ਵਾਲੇ ਕਬੂਤਰਾਂ ਦਾ ਵੀ ਸ਼ੌਂਕ ਕਰਾਵਾਂ। ਲੋ ਬਾਬੇ ਲੱਗ ਗਏ ਬੱਚੇ ਵੀ ਚੈੱਕ ਕਰ ਲਓ ਆਪਣੇ ਜਿਹੜੇ ਬੱਚੇ ਆ, ਐਤਕੀ ਆਪਾਂ ਬਾਜ਼ੀਆਂ ਬੂਜੀਆਂ ਛੱਡਣੇ ਆ ਨਾ। ਚੱਲ ਸ਼ੇਰਾ ਉੱਤੇ। ਕੱਲ ਨੂੰ ਕੱਢਾਂਗੇ ਹੁਣ ਬੱਚੇ ਬਾਈ, ਅੱਜ ਵੀ ਨਹੀਂ ਟਾਈਮ ਲੱਗਾ। ਤੇ ਬੱਚੇ ਬੜੇ ਸੋਹਣੇ ਕੱਲ ਛਤਰੀ ਤੇ ਵੀ ਬਹਿ ਗਏ ਸੀ, ਤੇ ਦੇਖਦਾ ਨਾ ਹੋਇਆ ਤੇ ਹੁਣ ਵੀ ਕੱਢ ਲਾਂਗੇ, ਕੋਈ ਚੱਕਰ ਨਹੀਂ। ਦੇਖਦੇ ਆ ਬੱਚੇ ਕੱਢਣੇ ਹੋਏ ਤਾਂ ਕੱਢ ਵੀ ਲੈਂਦੇ ਆ। ਉਹ ਬਾਬਿਓ ਬੱਚੇ ਛੱਡ ਤੇ ਮੈਂ ਦੋ ਬਾਹਰ, ਇੱਕ ਕਾਲ ਕੰਤਰਾ ਤੇ ਇੱਕ ਦੂਜਾ ਲਾਲ ਸਿਰ ਵਾਲਾ, ਮਤਲਬ ਦੋਨੇ ਭਰਾ ਹੀ ਆ ਇਹ। ਦੂਜਾ ਬੱਚਾ ਨਹੀਂ ਛੱਡਿਆ ਬਾਈ, ਉਹਦੀ ਡਾਰ ਵਾਧੂ ਆ ਇਹਨਾਂ ਨਾਲੋਂ।
ਚਲੋ ਜੀ, ਬਹਿ ਗਿਆ ਉੱਤੇ ਤੇ ਇਹ ਬਹਿੰਦੇ ਆ ਛਤਰੀ ਤੇ, ਠੀਕ ਆ। ਦੋਨੇ ਹੀ ਲੱਗ ਜਾਣਗੇ ਵਧੀਆ ਹਨਾ, ਫਿਰ ਰੋਕ ਲਾਂਗੇ ਇਹਨਾਂ ਨੂੰ ਇੱਦਾਂ। ਬਸ ਇੰਨਾ ਕੁ ਹੁਣ ਟਾਈਮ 10 ਕੁ ਮਿੰਟ ਬਿਠਾਵਾਂਗੇ ਇਹਨਾਂ ਨੂੰ, 10-15 ਮਿੰਟ ਫੇਰ ਲਾ ਲੈਣੇ। ਤੇ ਦੂਜਾ ਬੱਚਾ ਜਿਹੜਾ ਵੱਡਾ ਹੋ ਗਿਆ ਸੀ, ਜਿਹੜਾ ਉਦੋਂ ਇੱਥੇ ਬੈਠਾ ਸੀ, ਆਉਂਦਾ ਵੀ ਛਤਰੀ ਤੇ ਆ। ਕਹਿੰਦਾ ਮਤਲਬ ਉਹ ਵੱਡਾ ਥੋੜਾ, ਉਹਦੀ ਡਾਰ ਜ਼ਿਆਦਾ ਬਈ, ਉਹ ਉੱਚਾ ਜਾਂਦਾ ਮਾੜਾ ਜਿਹਾ ਆਹ ਵਾਲਾ ਬੱਚਾ, ਤੇ ਇਹ ਨਹੀਂ ਡਾਉਣਾ ਬਈ, ਠੀਕ ਆ। ਉਹ ਦੋ ਛੱਡ ਲਏ ਆ ਤੇ ਦੋਨੇ ਲੱਗ, ਇੱਕ ਤਾਂ ਆ ਦੇਖੋ ਫੇਰ ਥੱਲੇ ਉਤਰ ਗਿਆ, ਇਹਨੂੰ ਮੈਂ ਡਾਉਣਾ ਕੋਈ ਨਹੀਂ, ਕਿਉਂਕਿ ਇਹ ਲੱਗੇ ਹੋਏ ਆ ਬਾਈ ਤੇ ਲੱਗ ਜਾਣਗੇ। ਮਤਲਬ ਲੱਗੇ ਹੋਏ ਤਾਂ ਨਹੀਂ ਹੈਗੇ, ਅੱਜ ਦੂਜਾ ਦਿਨ ਹੀ ਆ ਕੱਢਦਿਆਂ ਨੂੰ। ਦੂਜਾ ਵੀ ਇੱਕ ਦਿਨ ਉਦੋਂ ਕੱਢੇ ਸੀ ਆਪਾਂ ਜਿੱਦਣ ਮੋਲੀ ਗਏ ਆ, ਕੱਲ ਫੇਰ ਨਹੀਂ ਕੱਢੇ ਬਾਈ, ਤੇ ਅੱਜ ਕੱਢਦੇ ਆ ਬਾਈ।
ਦੂਸ ਦੂਸ ਅਮ ਖੁਸ਼ਮਚ ਖਲ ਖਲ ਦੂਸ ਦੂਸ ਅਮ ਖੁਸ਼ਮਚ ਖਲ ਖਲ ਦੂਸ ਦੂਸ। ਉਹ ਕੀ ਕਹਿੰਦੇ ਹੁੰਦੇ ਤਾਂ?
ਕੀ?
ਦੂਸ ਦੂਸ ਅਮ ਖੁਸ਼ਮਚ ਖਲ ਖਲ ਦੂਸ ਦੂਸ।
ਰੁਕ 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 ਰੁਕ।
ਲੋ ਬਾਬੇ, ਘਰ ਦੇ ਘਰੇ ਨਹੀਂ ਤੇ ਰੋਟੀਆਂ ਦੀਆਂ ਆਪ ਪੱਕਣ। ਆਹ ਲੱਗਾ ਸੀ ਪਹਿਲਾਂ ਪਕਾਉਣੇ ਤਾਂ ਫੇਲ ਹੋ ਗਿਆ ਬੰਦਾ।
ਸਤਿ ਸ਼੍ਰੀ ਅਕਾਲ ਜੀ।
ਇਹਦਾ ਬੰਦਾ ਫੇਲ ਹੋ ਗਿਆ, ਠੀਕ ਆ। ਹੁਣ ਪਰੌਂਠੀਆਂ ਲੱਗੇ ਆ ਲਾਉਣ, ਦੇਖਦੇ ਆ ਕੀ ਬਣਦਾ ਅੱਜ।
ਮੇਰੇ ਕੋਲੋਂ ਪੇੜਾ ਖੋਲਿਆ।
ਪੇੜਾ ਤੂੰ ਪੇੜਾ ਹੀ ਤਾਂ ਬਣਾਤਾ ਸੀ ਮਾਮਾ ਕੱਦੂ ਵਰਗਾ।
ਆ ਲਓ ਵੀ ਰੋਟੀ ਗੋਲ ਦੇਖੋ ਇਦਾਂ।
ਨਹੀਂ, ਸਾਰੇ ਹੀ ਕਰਦੇ ਆ।
ਕਿੰਨੇ ਕਿੰਨੇ ਬਾਹਰ ਜਾ ਕੇ, ਮਤਲਬ ਬਾਹਰਲਿਆਂ ਦੇਸ਼ਾਂ 'ਚ ਮਿਹਨਤ ਕੀਤੀ ਆ, ਉਹਨਾਂ ਨੂੰ ਪਤਾ ਹੋਊਗਾ ਵੀ ਰੋਟੀ ਗੋਲ ਕਿੱਦਾਂ ਬਣਦੀ।
ਆਹ ਹੀ ਚੱਕੋ ਫਿਰ।
ਦੇ ਦੇ ਗੇੜਾ, ਦੇ ਦੇ ਗੇੜਾ, ਊ ਊ, ਦੇ ਦੇ ਗੇੜਾ, ਦੇ ਦੇ ਗੇੜਾ, ਊ ਊ।
ਪੂਰੀ ਗੋਲ ਨਹੀਂ ਹੈਗੀ ਸਾਡੀ। ਕੰਮ ਤਾਂ ਇਦਾਂ ਹੀ ਹੁੰਦਾ ਹੁੰਦਾ, ਬਾਕੀ ਪਤਾ ਨਹੀਂ ਹੁਣ ਵੀ ਕੀ ਬਣਦਾ ਕੀ ਨਹੀਂ, ਇਹ ਥੋੜੀ ਦੇਰ ਬਾਅਦ ਦੇਖਾਂਗੇ ਆਪਾਂ। ਸਹੀ ਵੀ ਚੱਲਦਾ ਪਿਆ ਕੰਮ ਹਰਵਿੰਦਰ?
ਘਿਓ ਤਾਂ ਅੱਧਾ ਵੀ ਪੈ ਸਕਦਾ ਸੀ ਮਾੜਾ ਜਿਹਾ ਉਹ ਕਰਕੇ।
ਉਦਾਂ ਨਹੀਂ ਨਾ ਪਾਉਣਾ ਸੋਹਣਿਆ, ਐਦਾਂ ਪੈਣਾ। ਇਹ ਆਹ ਹੀ ਚੱਕੋ, ਬਣ ਗਈ ਪਰੌਂਠੀ ਬਈ। ਹੁਣ ਇਹ ਗੋਲ ਦੇਖਦੇ ਆ ਹੁੰਦੀ ਕਿ ਨਹੀਂ, ਪਰ ਪਰੌਂਠੀ ਗੋਲ ਹੁੰਦੀ ਨਹੀਂ ਸੱਚ।
ਹੁਣ ਗੋਲ ਕਰਨੀ।
ਪਰੌਂਠੀ ਗੋਲ।
ਨਹੀਂ, ਪਰੌਂਠੀ ਗੋਲ ਹੀ ਨਹੀਂ ਹੁੰਦੀ।
ਉਹ ਖਾਣੀ ਤੇ ਤੋੜ ਕੇ ਹੀ ਆ, ਗੋਲ ਹੋਵੇ ਨਾ ਹੋਵੇ।
ਨਹੀਂ ਨਹੀਂ, ਪਰ ਪਰੌਂਠੀ ਗੋਲ ਨਹੀਂ ਹੁੰਦੀ ਯਾਰ। ਚੱਲ ਤੂੰ ਬੰਦ ਕਰ ਦੇ ਇੱਥੇ ਹੁਣ, ਫਿਰ ਬਾਅਦ ਜਦੋਂ ਪੱਕ ਗਈ ਉਹ ਦਿਖਾਵਾਂਗੇ।
ਮਿੱਤਰਾਂ ਦੇ ਢਾਬੇ ਤੇ ਅੱਜ ਚੱਲਦੇ ਪਰੌਂਠੇ ਕੱਚੇ ਨੀ।
ਨਹੀਂ ਮਿਲਦਾ ਲੱਗਾ।
ਨਹੀਂ, ਕੱਚੇ ਨਹੀਂ ਲਾਵਾਂਗੇ, ਪੱਕੇ ਲਾਵਾਂਗੇ ਆਪਾਂ।
ਮਿੱਤਰਾਂ ਦੇ ਢਾਬੇ ਤੇ ਅੱਜ ਚੱਲਦੇ ਪਰੌਂਠੇ ਕੱਚੇ।
ਇਹ ਢਾਬੇ ਤੇ
ਲਾਉਣ ਦਾ ਕੀ ਐ ਇਸੇ ਮਿੱਤਰਾ, ਸਿਹਤਾਂ ਬਣਦੀ ਆ ਸਿਹਤਾਂ।
ਲੈ ਪਾਸ ਆ ਕੰਮ, ਪਾਸ ਆ।
ਪਾਸ ਤਾਂ ਬਾਅਦ ਚੋਂ ਬਣੂ ਜੇ ਸਹੀ ਬਣੂਗੀ ਤਾਂ।
ਲੋਕਾਂ ਕੋ ਗੋਲ ਨਹੀਂ ਬਣਦੀ ਤੇ ਚੌਰਸੀ ਨਹੀਂ ਬਣਨ ਦਈ।
ਹੈਲੋ, ਆ ਚੱਕ ਉਹ
ਆ ਲੋ ਲੋ ਲੋ,
ਚੱਕ।
ਚੌਰਸ ਰੋਟੀ ਦੇਖ ਲੋ।
ਨਹੀਂ ਦੱਸ ਕਿਹੜਾ ਕੰਮ ਨਹੀਂ ਜਾਣਦੇ ਹੈ ਓਏ।
ਭਰਾਵਾ ਪਰੌਂਠਾ ਚੋਰ। ਇੱਕ ਮਿੰਟ ਆ ਬਾਈ, ਆ ਜਰੂਰ ਕਮੈਂਟ ਕਰਕੇ ਦੱਸਿਓ ਵੀ ਇਹ ਬੰਦਾ ਕਹਿੰਦਾ ਵੀ ਪਰੌਂਠੀ ਗੋਲ ਹੁੰਦੀ ਆ।
ਨਹੀਂ, ਮੈਂ ਗੋਲ ਨਹੀਂ ਕਿਹਾ, ਤੁਹਾਡੀ ਤਾਂ ਚੌਰਸ ਵੀ ਨਹੀਂ ਹੈਗੀ।
ਚੋਰ ਸਾਹਿਬ ਉਹ ਢਿੱਡ ਨਿਕਲਿਆ ਮਾੜਾ ਜਿਹਾ
ਚੌਰਸ ਆ ਦਿਖਾਇਓ, ਦਿਖਾਇਓ ਚੌਰਸ।
ਦੇਖ।
ਆ ਸਾਗ ਤਾਂ ਮੈਂ ਹੀ ਬਣਾਇਆ।
ਇਹ ਇਹਨੂੰ ਕਹਿੰਦੇ ਆ ਚੱਕਿਆ ਆ ਦੇਸੀ ਘਿਓ ਗਿਆ ਉੱਤੇ ਤੇ ਨਵਾਤੀ ਪਰੌਂਠੀ ਆਪਾਂ, ਠੀਕ ਆ।
ਠੰਡ ਪਾ।
ਤੇ ਆਹ ਚੱਕੋ, ਕਹਿੰਦੇ ਧੂਆਂ ਧੂਆਂ ਕਰ ਛੱਡਿਆ।
ਆ ਪਾਤਾ ਚਟਰ ਪਟਰ।
ਆ ਚਟਰ ਪਟਰ ਹੀ ਆ ਬਸ। ਕਹਿੰਦੇ ਕੱਲੇ Kabootar ਨਹੀਂ ਡਾਉਂਦੇ, ਰੋਟੀਆਂ ਵੀ ਪਕਾ ਲੈਂਦੇ ਆ।
ਧੂਆਂ ਵੀ ਡਾ ਲਈਦਾ।
ਧੂਆਂ ਹੀ ਧੂਆਂ ਗਰਦ ਖਾ ਛੱਡਿਆ। ਉਹ ਡੱਬਾ ਫੜ, ਡੱਬਾ
ਭੱਠੀ ਨਾ ਹੁੰਦੀ, ਸਾਰਾ ਅੰਦਰ ਧੂੰਆਂ ਹੀ ਧੂੰਆਂ ਹੋ ਜਾਣਾ ਇੱਥੇ।
ਹਾਂ, ਹੁਣ ਨਾ ਤੁਸੀਂ ਮੈਨੂੰ ਕਹਿ ਕੇ ਦਿਖਾਇਓ ਕਿੰਨੇ ਵੀ ਰੋਟੀ ਮਾੜੀ ਬਣੀ ਆ।
ਚ ਕਰ ਦੇ ਕਹਿੰਦਾ
ਓਏ ਨਾਲ ਨਾਲ ਉਹ ਗਾਣਾ ਗਾਈ ਜਾਵੇ, ਅੱਜ ਮਾਂ ਦੇ ਹੱਥਾਂ ਦੀਆਂ ਪੱਕੀਆਂ ਰੋਟੀਆਂ ਖਾਣ ਨੂੰ ਬੜਾ ਹੀ ਦਿਲ ਕਰਦਾ ਹੈ।
ਰੋਟੀਆਂ ਖਾਣ ਨੂੰ ਉਹ ਤਵਾ ਸੜ ਗਿਆ ਓਏ। ਲੋ ਬਾਬਿਓ, ਮੈਂ ਕਿਹਾ ਇੱਧਰ ਵੀ ਮਾਰੀਏ ਗੇੜਾ ਹਨਾ। ਤੇ ਆਹ ਦੋ ਜੋੜਿਆਂ ਨੇ ਉੱਪਰ ਲਾਤੇ ਆ, ਆਪਣੇ ਡੰਡੇ ਵਾਲੇ ਦੇ ਮਾਂ ਪਿਓ ਨੇ ਵੀ ਲਾਤੇ ਆ, ਬੜਲੇ ਵਾਲੀ ਦੇ ਦਾਦੇ ਦਾਦੀ ਨੇ ਵੀ ਆਂਡੇ ਲਾਤੇ, ਠੀਕ ਆ। ਤੇ ਹੁਣ ਦੇਖੋ ਕਿਹੜਾ ਲਾਉਂਦਾ। ਉਹ ਚੀਨੇ ਦਾ ਜੋੜਾ ਵੀ ਮੈਂ ਇੱਧਰ ਛੱਡਤਾ ਸੀ। ਇਹ ਯਾਰ ਉੱਧਰ ਮਾਰਦਾ ਬਹੁਤ ਸੀ, ਸਾਰੇ ਖਾਨਿਆਂ 'ਚ ਵੜ ਵੜ ਕੇ ਐਵੇਂ ਬੱਚੇ ਕੁੱਟੀ ਜਾਂਦਾ ਸੀ, ਇਸ ਕਰਕੇ ਜੋੜਾ ਮੈਂ ਇੱਥੇ ਛੱਡਤਾ ਸੀ। ਤੇ ਆਹ Kabootar ਮੈਂ ਚੱਕਣਾ ਬਈ, ਇਹ ਨਾ ਦਾ ਜੋੜਾ ਜੂੜਾ ਹੈਗਾ ਚੰਗਾ ਤੰਦਰੁਸਤ ਆ, ਕੋਈ ਇੱਦਾਂ ਦਾ ਨਹੀਂ, ਦਾਣਾ ਪਾਣੀ ਵਧੀਆ ਖਾਂਦਾ। ਵੱਡਾ ਉਮਰ ਦਾ ਜ਼ਿਆਦਾ ਆ, ਗੁਟਕਦਾ ਕਟਕਦਾ ਹੈ ਨਹੀਂ। ਕਬੂਤਰੀ ਨਾਲ ਇਹਨਾਂ ਲਾਉਣਾ ਪੈਣਾ ਯੰਗ, ਯੰਗ ਮੈਨ ਲੱਗੂਗਾ, ਕਿਉਂਕਿ ਇਹ ਆਂਡਿਆਂ ਤੋਂ ਬੰਦ ਬੂੰਦਾ, ਇਹਨੂੰ ਚਾਹੀਦਾ ਯੰਗ Kabootar. ਤੇ ਇਹ ਥੋੜ੍ਹਾ ਜਿਹਾ ਨਾ ਗੁਟਕਦਾ ਨਾ ਵਾਸਤਾ, ਇੱਦਾਂ ਹੀ ਬੈਠਾ ਰਹਿੰਦਾ ਖੂੰਜੇ ਜਿਹੀ ਲਾ ਕੇ। ਹੈਗਾ ਤੰਦਰੁਸਤ ਆ ਪੂਰਾ, ਸਭ ਕੁਝ ਦੇ ਦੂ ਕੇ ਦੇਖ ਲਿਆ, ਉੱਦਾਂ ਹੀ ਉਮਰ ਲਈ ਬੁੱਢਾ ਆ ਨਾ, ਚਾਅ ਚੱਤਿਆ ਘੱਟ ਗਈ ਇਹਦੀ। ਤੇ ਆਹ ਵੀ ਕਬੂਤਰੀ ਹੁਣ ਥੋੜ੍ਹੇ ਦਿਨਾਂ ਤੱਕ ਆਂਡੇ ਲਾਊਗੀ ਆਪਣੀ, ਇਹਦੇ ਵੀ ਗੱਲ ਬਣਦੀ ਮੈਨੂੰ ਦੀਦੀ ਆ ਹੁਣ। ਲੋ ਵੀ ਮੈਂ ਕਿਹਾ ਇੱਧਰਲੀਆਂ ਮਾਦੀਆਂ ਦਾ ਵੀ ਅੱਜ ਸ਼ੌਂਕ ਕਰਾ ਦਈਏ ਹਨਾ। ਤੇ ਜਿਹੜੀਆਂ ਬਿੰਗੀਆਂ ਬੁੰਗੀਆਂ ਆਪਾਂ ਇੱਧਰ ਪਾਈਆਂ ਤਿੰਨ ਚਾਰ ਆਪਣੀਆਂ, ਉਹ ਮਾਦੀਆਂ ਬਿੰਗੀਆਂ ਆ, ਉਹ ਰੱਤੀ ਤੇ ਕਨਾਲ ਬੈਠੀ ਆ, ਇੱਕ ਇੱਥੇ ਸ਼ਾਹ ਅੱਖੀ ਹੋਣੀ ਜਿਹੜੀ ਆਪਣੀ ਡੱਬੇ ਦੀ ਮਾਂ ਆ ਹਨਾ। ਤੇ ਜਿਹੜੀ ਉਹ ਡੱਬੀ ਆ ਬਾਈ ਜਮਾ ਸੈੱਟ ਹੋ ਗਈ ਆ, ਆਹ ਚੈੱਕ ਕਰੋ, ਅੱਖ ਦੇਖ ਲਓ ਉਹਦੀ, ਜਮਾ ਸੈੱਟ ਹੋ ਗਈ ਬਾਈ ਜਮਾ। ਟਾਂਕੇ ਖੋਲ ਦਾਂਗੇ ਬਾਈ 5-7 ਦਿਨਾਂ ਤੱਕ ਨਾ, ਟਾਂਕੇ ਖੋਲ ਕੇ ਤੇ ਕੱਢ ਦਾਂਗੇ ਇਹਦੇ। ਬਾਕੀ ਸਹੀ ਐ, ਐਨ ਜਮਾ ਸੈੱਟ ਹੋ ਗਈ ਬਾਈ, ਕੋਈ ਵੀ ਇੱਦਾਂ ਦਾ ਨਹੀਂ, ਅੱਖ ਜਮਾ ਸੈੱਟ ਹੋ ਗਈ। ਜਿਹੜਾ ਆਪਾਂ ਉਦੋਂ ਆਪਰੇਸ਼ਨ ਕੀਤਾ ਸੀ ਨਾ, ਜਮਾ ਸੈੱਟ ਹੋ ਗਈ ਬਾਈ। ਤੇ ਆਹ ਕਬੂਤਰੀਆਂ ਬਈ ਵੱਡੀਆਂ, ਮਤਲਬ ਐਕਸਪਾਇਰ ਕਹਿ ਲਓ, ਐਕਸਪਾਇਰ ਰੱਖੇ ਆ ਮਤਲਬ ਇਹ ਆਪਾਂ ਜਦੋਂ ਮਰਜ਼ੀ ਆਪਾਂ ਲਾ ਸਕਦੇ ਇਹਨਾਂ ਚੋਂ ਚੱਕ ਕੇ ਮਾਦੀਆਂ। ਉੱਦਾਂ ਹੀ ਬੈਠੀਆਂ ਇੱਦਾਂ, ਤੇ ਉੱਦਾਂ ਤੰਦਰੁਸਤ ਆ ਸਾਰੀਆਂ ਹੀ, ਬਾਕੀ ਪਰਮਾਤਮਾ ਤੰਦਰੁਸਤੀ ਰੱਖੇ। ਤੇ ਆਹ ਤਾਂ ਆਂਡੇ ਦੇ ਕੇ ਬੈਠੀ ਆ ਥੱਲੇ, ਉਹ ਪਰਾਂ ਵੀ ਇੱਕ ਆਂਡੇ ਦੇ ਕੇ ਬੈਠੀ ਸ਼ਾਹ ਚਿੱਟੀਆਂ ਅੱਖਾਂ ਦੀ, ਤੇ ਇੱਦਾਂ ਹੀ ਬੈਠੀਆਂ। ਤੇ ਆਹ ਦੇਸੀ, ਆਹ ਵੀ ਮਾਲਵਾ ਆਪਣੇ ਕੋਲ ਪਿਆ ਮਾਲ। ਚਿੜੀਆਂ ਵੀ ਬਾਈ ਨਜ਼ਾਰੇ ਲਈ ਜਾਂਦੀਆਂ, ਠੀਕ ਆ। ਇਹਨਾਂ ਦਾ ਵੀ ਬਣਾਉਣਾ ਯਾਰ ਕੇਜ ਰਹਿੰਦਾ ਰਹਿ ਹੀ ਜਾਂਦਾ, ਠੀਕ ਆ। ਤੇ ਬਣਾਉਣਾ ਹੈਗਾ ਬਾਈ, ਥੋੜ੍ਹੇ ਕੁ ਦਿਨਾਂ ਦੇ ਵਿੱਚ ਵਿੱਚ ਆਪਾਂ ਬਣਾ ਲੈਣਾ। ਤੇ ਮੈਂ ਤਾਂ ਕਿਹਾ ਚਲੋ ਹੁਣ ਜਿੱਦਾਂ ਛੋਟੇ 'ਚ ਨਾ ਬਾਈ ਮਰਦੀਆਂ ਘੱਟ ਆ, ਜਿੱਦਾਂ ਛੋਟਾ ਪਿੰਜਰਾ ਨਾ ਇਹ 'ਚ ਮਰਦੀਆਂ ਘੱਟ ਆ।
ਇਹ ਹੈਗਾ ਬਾਈ 2 ਫੁੱਟ, 4 ਫੁੱਟ, 4 ਫੁੱਟ ਹੋਣਾ ਇਹਦਾ, 3 ਕੇ 3.5 4 ਫੁੱਟ ਇੱਦਾਂ ਹੋਊਗਾ। ਐਂ ਹਿਸਾਬ ਲਾ ਲਓ ਆਪੀ ਹੁਣ 1 2 ਤੇ 3, 3.5 ਫੁੱਟ ਹੋਊਗਾ ਇੱਥੇ, ਹੈ ਨਾ, 3.5 4। ਕੂਲਰ ਹੀ ਆ, ਮਤਲਬ ਕੂਲਰ ਦੇਖ ਲਓ ਕਿੱਡਾ ਕੁ ਹੁੰਦਾ, ਉਹੀ ਆ ਵੱਡਾ ਕੂਲਰ ਜਿਹੜਾ ਹੁੰਦਾ ਨਾ, ਉਹਦੇ 'ਚ ਹੀ ਰੱਖੀਆਂ ਆ। ਆਹ ਵੀ ਇੱਦਾਂ ਹੀ ਬੈਠੀਆਂ ਆ, ਠੀਕ ਆ। ਜਿਨ੍ਹਾਂ ਨੇ ਆਂਡੇ ਉਂਡੇ ਦਿੱਤੇ ਤੇ ਬਾਈ ਖਲਾਰਾ ਖਲੂਰਾ ਇੱਦਾਂ ਹੀ ਆ। ਤੇ ਹੁਣ ਕਰਦੇ ਆ ਬਾਈ ਸ਼ੁਰੂ ਕੰਮ, ਹਨਾ। ਤੇ ਬਾਕੀ ਤੁਸੀਂ ਹਾਸੇ ਮਜ਼ਾਕ ਦੇਖ ਲਏ ਆ, ਘਰ ਦੇ ਘਰੇ ਨਹੀਂ ਸੀਗੇ ਤੇ ਰੋਟੀ ਪਾਣੀ ਵੀ ਆਪੇ ਬਣਾਉਂਦੇ ਸੀ, ਉਹ ਵੀ ਵੀਡੀਓ ਤੁਸੀਂ ਦੇਖ ਲਈ ਬਾਈ, ਠੀਕ ਆ। ਆਹ ਵੱਡੀਆਂ ਮਾਦੀਆਂ ਜਿਹੜੀਆਂ ਆਪਾਂ ਜੋੜੇ ਲਾਉਣੀਆਂ ਹੁਣ, ਇਹ ਤਾਂ ਬਈ ਜੋੜੇ ਲਾਉਣੀਆਂ ਨਾ, ਇਹ ਤਾਂ ਥੋੜ੍ਹੇ ਕੁ ਦਿਨਾਂ ਦੇ ਵਿੱਚ ਵਿੱਚ ਜੋੜੇ ਲਾ ਦਾਂਗੇ ਆਪਾਂ। ਆਹੀ ਰਹਿ ਗਈਆਂ ਬਸ, ਬਾਕੀ ਮੈਂ ਲਾਤੀਆਂ ਸਾਰੀਆਂ ਬਈ, ਆਹੀ ਰਹਿ ਗਈਆਂ ਆਪਣੇ ਕੋਲ 15 ਕੁ ਮਾਦੀਆਂ ਹੋਣੀਆਂ ਆ। ਇਹ ਵੀ ਇੱਕ ਦੋ ਦਿਨ ਦੇ ਵਿੱਚ ਵਿੱਚ ਜੜ ਦੇਣੀਆਂ ਆਪਾਂ ਸਾਰੀਆਂ। ਧੁੱਪ ਵੀ ਹਲਕੀ ਫੁਲਕੀ ਚੜ੍ਹ ਗਈ ਆ, ਠੀਕ ਆ। ਤੇ ਮੈਂ ਬੱਚੇ ਛੱਡਤੇ ਤਿੰਨੇ ਹੀ, ਉਹ ਤਿੰਨ ਉਹ ਤੇ ਜਿਹੜਾ ਆਪਣਾ 1000 ਵਾਲੇ ਜੋੜੇ ਦਾ ਬੱਚਾ ਆ, ਪੱਠੀ ਆ ਮਤਲਬ ਉਹ ਜਿਹੜੀ ਕੱਟੀ ਹੋਈ ਆ, ਤੁਸੀਂ ਦੇਖਿਆ ਜਿਹੜੀ ਤਿੱਖੀ ਜੀ ਬਹੁਤ ਹੁੰਦੀ ਚੀਕੜ ਜੀ, ਉਹ ਛੱਡੀ ਆ ਮੈਂ, ਪਰ ਕੱਟੇ ਹੋਏ ਆ ਉਹਦੇ ਮਾੜੇ ਮਾੜੇ, ਬਸ ਛਤਰੀ ਤੇ ਹੀ ਜਾ ਸਕਦੀ ਉਹ, ਤੇ ਉਹ ਵੀ ਛੱਡਤੇ ਬਾਈ, ਠੀਕ ਆ। ਤੇ ਹੁਣ ਆ ਬਾਕੀ ਦੇ ਆਪਾਂ ਇੱਥੇ ਕੱਢ ਦਿੰਦੇ ਆ, 10 ਕੁ ਮਿੰਟ ਰੁੱਕ ਕੇ ਕੱਢਾਂਗੇ। ਧੁੱਪ ਤਾਂ ਇੱਦਾਂ ਹੀ ਆ, ਬਸ ਬੱਦਲ ਜਿਹਾ ਹੋ ਗਿਆ ਨਾਲ, ਹਨਾ, ਤੇ ਧੁੰਦ ਵੀ ਦੁਬਾਰਾ ਪੈਣ ਲੱਗ ਪਈ ਤੇ ਕੰਮ ਜਿੱਦਾਂ ਵੀ ਇਹ ਚੱਲੀ ਜਾਊ। ਤੇ ਕੱਢ ਦਿੰਦੇ ਇਹਨਾਂ ਕਬੂਤਰਾਂ ਨੂੰ ਬਾਹਰ, 5-10 ਮਿੰਟ ਰੁੱਕ ਕੇ ਇਹ ਪਹਿਲਾਂ ਛਤਰੀ ਤੇ ਬਹਿ ਜਾਣ, ਨਹੀਂ ਤਾਂ ਇਹਨਾਂ ਨੂੰ ਦੇਖ ਦੇਖ ਕੇ ਉਹਨਾਂ ਨੇ ਵੀ ਉਤਰਨਾ, ਠੀਕ ਆ। ਤੇ ਆਹ ਵੀ ਮੈਨੂੰ ਲੱਗਦਾ Kabootar ਬਣ ਜਾਣਾ ਬਾਈ ਆਹ ਵਾਲਾ, ਠੀਕ ਆ। ਔਰ ਰੱਤਾ ਤੇ Kabootar ਹੀ ਆ, ਉਹ ਤਾਂ ਉੱਤੇ ਸ਼ਿਫਟ ਕਰ ਦੇਣਾ ਅੱਜ ਇਹਦਾ, ਠੀਕ ਆ। ਉਹ ਤਾਂ ਪੂਰਾ ਹੀ Kabootar ਦਾ, ਤੇ Kabootar ਹੀ ਬਣਨਾ ਚਾਹੀਦਾ, Kabootar ਹੀ ਚਾਹੀਦਾ ਆਪਾਂ ਨੂੰ। ਉਹ ਕਬੂਤਰੀ ਤਾਂ ਆਹ ਹੈਗੀ ਰੱਤੀ, ਇਹ ਤਾਂ ਕਬੂਤਰੀ ਆ ਨਾ ਬਾਈ 100%। ਲੋ ਵੀ ਆਪਣੇ ਜਿਹੜੇ ਡੱਬੇ ਦੇ ਬੱਚੇ ਸੀ ਦੋਨੇ ਹੀ, ਇਹ ਵੀ ਰੈਡੀ ਹੋ ਗਏ ਆ, ਬਾਅਦ ਥੋੜ੍ਹੇ ਕੁ ਦਿਨਾਂ ਤੱਕ ਆਪਾਂ ਚੱਕਾਂਗੇ। ਤੇ ਆਹ ਜੋੜੇ ਨੇ ਫੇਰ ਬੱਚੇ ਕੱਢਤੇ ਆ, ਇਹਦਾ ਇੱਕ ਬੱਚਾ ਬਾਈ ਢਾਂਗੀ ਲੱਗ ਗਿਆ, ਤੇ ਇੰਨੇ ਵੀ ਕੱਢੇ ਹੋਏ ਆ, ਇਹਦੇ ਵੀ ਵੱਡੇ ਬੱਚੇ ਆ। ਜਿਹੜੀ ਆਪਣੀ ਨੰਗਲ ਸਪਰੋਟ ਬਾਈ 3 ਕੁ ਘੰਟੇ 4 ਦੀ ਵਿੱਥ ਪਾਈ ਰੱਤੀ ਆਪਾਂ ਦੱਸਦੇ ਹੁੰਦੇ ਆ, ਉਹ ਇਹਦੀ ਪੱਠੀ ਸੀਗੀ। ਉਹ ਮਤਲਬ ਆਹ ਝਾਲਰਾਂ ਵਾਲੀ ਦੀ ਭੈਣ ਲੱਗੀ ਸੀ ਪਹਿਲਾਂ ਇਹਨਾਂ ਨਾ, ਉਹਨੇ ਵੀ ਰੱਤੇ ਗ੍ਰੇ ਕਲਰ ਦੇ, ਕੌਫੀ ਜਿਹੇ ਕਲਰ ਦੇ ਕੱਢੇ ਸੀ ਹਨਾ, ਸੋਰੀ ਘੁੱਗੀ ਰੰਗ ਦੇ, ਤੇ ਇਹਨੇ ਵੀ ਬਾਈ ਦੋਨਾਂ ਨੇ ਘੁੱਗੀ ਰੰਗੇ ਕੱਢੇ ਆ, ਠੀਕ ਆ। ਤੇ ਆਹ ਜੋੜੇ ਨੇ ਵੀ ਬਾਈ ਬੱਚੇ ਕੱਢੇ ਹੋਏ, ਇਹਦੇ ਵੀ ਤਕੜੇ ਹੋ ਗਏ ਬੱਚੇ। ਤੇ ਬੱਚੇ ਆਹ ਜੋੜੇ ਨੇ ਵੀ ਕੱਢੇ ਹੋਏ ਆ, ਇਹਦੇ ਵੀ ਦੋਨੇ ਤਕੜੇ। ਜਿਹੜਾ 2.5 3, 3 ਕੁ 4 ਸਾਲ ਮੈਂ ਤੁਹਾਨੂੰ ਦੱਸਿਆ ਸੀ ਬੰਦ ਹੋਏ ਨੂੰ ਹੋ ਗਏ ਹਨਾ, ਵੀ ਆਂਡੇ ਉਂਡੇ ਨਹੀਂ ਸੀ ਲਵਾਉਂਦਾ, ਤਾਂ ਉਹਦੇ ਬੱਚੇ ਆਹ ਵਾਲੇ ਬਾਈ। ਤੇ ਸ਼ਾਹ ਦੇ ਆਂਡੇ ਬਈ ਮੈਂ ਚੱਕ ਕੇ ਘੁਮਾ ਦਿੱਤੇ ਆ। ਸ਼ਾਹ ਦੇ ਆਂਡੇ ਮੈਂ ਉੱਤੇ ਲੈ ਗਿਆ ਬਈ, ਜਿਹੜੇ ਕਾਲ ਕੰਤਰਾ ਜਿਹਾ ਤੇ ਲਾਲ ਸਿਰ ਵਾਲਾ ਬੱਚਾ ਨਹੀਂ ਨਿਕਲਿਆ ਸੀ, ਉਹ ਉਹਦੇ ਮਾਂ ਪਿਓ ਥੱਲੇ ਮੈਂ ਇਹਦੇ ਆਂਡੇ ਰੱਖਤੇ ਆ। ਮੈਂ ਕਿਹਾ ਫੇਰ ਨਾ ਤੋੜ, ਤੇ ਉਹਦੇ ਆਂਡੇ ਇਹਦੇ ਥੱਲੇ ਰੱਖਤੇ ਆ। ਮਤਲਬ ਆਂਡੇ ਐਤਕੀ ਘੁਮਾ ਤੇ ਇਹਦੇ ਸ਼ਾਹ ਦੇ ਮੈਂ।
ਤੇ ਆਹ ਡੱਬਾ ਆਪਣਾ ਬਾਈ ਫੇਰ ਹੁਣ ਇੱਧਰ ਆਂਡੇ ਲੱਗਾ ਲਵਾਉਣ ਦੁਬਾਰਾ। ਤੇ ਇੱਥੇ ਮੈਂ ਤਾਈ ਕਹਿੰਦਾ ਨਾ ਬਾਈ ਕਬੂਤਰੀਆਂ ਚੱਕ ਲਿਆ ਕਰੋ, ਜਿੱਦਾਂ ਹੁਣ ਆਹ ਕਬੂਤਰੀ ਨੇ ਫੇਰ ਇੱਧਰ ਹੋ ਜਾਣਾ, ਬੱਚਿਆਂ ਵੱਲ ਮੋਹ ਘੱਟ ਜਾਣਾ। ਚਲੋ ਉਧਰ ਬੱਚੇ ਆਪਣੇ ਪਲ ਗਏ ਆ, ਠੀਕ ਆ, ਇਸ ਕਰਕੇ ਤੇ ਕਬੂਤਰੀ ਚੱਕ ਲਿਆ ਕਰੋ, ਕੱਲਾ Kabootar ਸੋਹਣੇ ਬੱਚੇ ਬਾਈ ਪਾਲ ਦਿੰਦਾ। ਤੇ ਆਹ ਆਪਣਾ ਡੱਬਾ ਬਾਈ, ਹੁਣ ਇਸ ਤੋਂ ਬਾਅਦ ਆਪਾਂ ਉਹ ਕਬੂਤਰੀ ਲਾ ਦੇਣੀ ਇਹਦੇ ਨਾਲ। ਤੇ ਜਿਹੜੀ ਆ ਰੱਤੀ ਆ, ਇਹ ਬੜਲੇ ਵਾਲੀ ਨਾਲ ਜਿਹੜਾ Kabootar ਲੱਗਾ ਆ ਤੇ ਉਹਦੇ ਨਾਲ ਲਾ ਦੇਣੀ ਬਾਅਦ ਚੋਂ ਫੇਰ ਦੁਬਾਰਾ। ਇਹਦੇ ਬੱਚੇ ਵੀ ਬਹੁਤ ਸੋਹਣੇ ਉੱਡੇ ਸੀਗੇ ਇਸ ਜੋੜੇ ਦੇ, ਰੱਤੇ ਬੱਚੇ ਕੱਢੇ ਸੀ ਇਹਨੇ, ਮਤਲਬ ਉਹ ਜਿਹੜੇ ਆਪਾਂ ਬੜਲੇ ਵਾਲੀ ਦੇ ਨਾਲ ਜਿਹੜਾ Kabootar ਲੱਗਾ ਨਾ ਉਹ ਵਾਲਾ, ਉਹਨਾਂ ਹੀ ਫੇਰ ਲਾ ਦੇਣੀ ਉਹ ਕੌਫੀ ਕਲਰ ਵਾਲੀ, ਠੀਕ ਆ, ਜਿਹੜੀ ਇਹਨਾਂ ਲਾਈ ਆਪਾਂ ਡੱਬੇ ਨਾਲ। ਹੁਣ ਇਹਦੇ ਦੋ ਲੈ ਲਏ ਆ, ਇਹਨੂੰ ਹੁਣ ਉਹ ਡੱਬੀ ਨਾਲ ਲਾਵਾਂਗੇ ਜਿਹੜੀ ਆਪਾਂ ਉਦਣ ਹਰਿਆਣੇ ਤੋਂ ਮੰਗਾਈ ਨਾ, ਆਪਣੇ ਘਰ ਦੀ ਪੱਠੀ, ਪੱਠਿਆਂ ਦੀ ਜੋੜਾ ਦਿੱਤਾ ਸੀ ਉਹਨੂੰ, ਤੇ ਉਹਦੀ ਗਾਂਹ ਪੱਠੀ ਡੱਬੀ ਹੋਈ ਆ ਇੱਦਾਂ ਦੀ ਸੇਮ, ਤੇ ਸ਼ਾਇਦ ਆਪਾਂ ਨੂੰ ਇੱਦਾਂ ਦੇ ਡੱਬੇ ਵੀ ਕੱਢ ਜਾਣ ਬਾਅਦ ਚੋਂ। ਆਹ ਬਈ ਬੜਲੇ ਵਾਲੀ ਦੇ ਦੋਨੇ ਬੱਚੇ ਦੁਬਾਰਾ ਫੇਰ ਤਿਆਰ ਹੋ ਗਏ ਆ। ਇਹ ਬੜਲੇ ਵਾਲੀ ਦੇ ਆ, ਹੁਣ ਨਹੀਂ ਬੜਲੇ ਵਾਲੀ ਤੋਂ ਲੈਣੇ, ਹੁਣ ਬੜਲੇ ਵਾਲੀ ਤੋੜ ਦੇਣੀ ਆਪਾਂ ਥੋੜੇ ਚਿਰ। ਆਪਣੇ ਕੋਲ 5 ਬੱਚੇ ਹੋ ਜਾਣੇ ਬਸ, ਇਹ ਹੌਲੀ ਹੌਲੀ ਲਾ ਕੇ ਰੋਕ ਲੈਣੇ ਆ ਤੇ ਕੱਢਣੇ ਨਹੀਂ। ਫੇਰ ਬੜਲੇ ਵਾਲੀ ਕਿਸੇ ਹੋਰ ਨਾਲ ਲਾਉਂਦੇ ਆ ਬਾਅਦ ਚੋਂ ਆਪਾਂ। ਤੇ ਬਾਈ ਕੱਢਦਿਆਂ ਸਾਰ ਹੀ ਬੱਚੇ ਤੇ ਬੱਦਲ, ਸੂਰਜ ਭੱਜ ਗਿਆ, ਬੱਦਲਾਂ ਪਿੱਛੇ ਆ ਗਿਆ, ਠੀਕ ਆ। ਧੁੰਦ ਵੀ ਉਤਰਨ ਲੱਗ ਪਈ ਆ ਤੇ ਟਾਈਮ ਹੋਇਆ ਹਜੇ ਬਾਈ 2 ਵਜੇ ਦਾ ਹੀ ਆ, ਜ਼ਿਆਦਾ ਟਾਈਮ ਵੀ ਨਹੀਂ ਹੋਇਆ। ਤੇ ਇੱਧਰੋਂ ਸਾਫ਼ ਆ ਸਾਰਾ ਮੌਸਮ, ਠੀਕ ਆ, ਜਿੱਦਾਂ ਮਤਲਬ ਬੱਦਲ ਜਿਹਾ ਹੀ ਇੱਧਰ ਵੀ, ਮਤਲਬ ਉੱਦਾਂ ਸਾਫ਼ ਆ, ਪਰ ਉਹ ਉੱਥੇ ਜਾ ਕੇ ਬਾਹਲਾ ਗੂੜਾ ਹੋ ਗਿਆ। ਹੁਣ ਮੀਂਹ ਆਊਗਾ ਬਾਈ 1-2 ਦਿਨ ਦੇ ਵਿੱਚ ਵਿੱਚ, ਇਹ ਨਿਸ਼ਾਨੀ ਆ ਤੇ ਮੀਂਹ ਆਉਣਾ ਵੀ ਆ। ਤੇ ਆ ਮੈਂ ਹੁਣ 10-15 ਮਿੰਟ ਲਾਉਨੇ ਆ ਤੇ ਫੇਰ ਲਾ ਲਾਂਗੇ ਇਹਨਾਂ ਨੂੰ ਬੱਚਿਆਂ ਨੂੰ, ਤਿੰਨਾਂ ਨੂੰ, ਇਹ ਚਾਰਾਂ ਨੂੰ ਸੋਰੀ। ਇੱਕ ਕਬੂਤਰੀ ਛੱਡੀ ਆ ਜਿਹੜੀ ਮੂਹਰੇ ਬੈਠੀ ਆ, ਤੇ 3 ਬੱਚੇ ਛੱਡੇ ਆ ਨਾਲ ਮੈਂ। ਇਹ ਤਾਂ ਲੱਗ ਗਏ ਬਾਈ ਬੱਚੇ, ਬਾਈ ਤਾਂ 4 ਕੁ ਵਾਰੀ ਬਹਿ ਗਏ ਨਾ ਛਤਰੀਆਂ ਤੇ, ਇਹਨਾਂ ਨੇ ਲੱਗ ਜਾਣਾ ਬਸ। ਤੇ ਇੱਕ ਬਾਈ ਦਾ ਕਮੈਂਟ ਆਇਆ ਸੀ ਹਨਾ ਕਿ ਬਾਈ ਯਾਰ ਕਬੂਤਰੀ ਵੀ ਆਪਣੀ ਵੱਡੀ ਆ, Kabootar ਕੇ ਕਬੂਤਰੀ ਕਿਹਾ ਸੀ ਬਾਈ ਨੇ ਵੀ ਸੁੱਕੀ ਜਾਂਦੇ ਥੱਲਿਓਂ। ਬਾਈ ਆਹ ਦਿਨਾਂ 'ਚ ਨਾ ਕਬੂਤਰਾਂ ਦਾ ਯਾਰ ਧਿਆਨ ਰੱਖਿਆ ਕਰੋ, ਕਬੂਤਰਾਂ ਨੂੰ ਬੁਖਾਰ ਬਖੂਰ ਹੁੰਦਾ ਆ, ਪੈਰਾਸੀਟਾਮੋਲ ਪੱਕੀ ਬੱਚਿਆਂ ਲਈ ਲਿਆ ਕੇ ਰੱਖੋ। ਜਦੋਂ ਹੀ ਤੁਹਾਨੂੰ ਲੱਗਾ ਵੀ Kabootar ਗੋਛ ਜੀ ਮਾਰ ਕੇ ਬੈਠਾ ਆ, ਉਹਨੂੰ ਬਾਈ 2 ਕੁ ਬੂੰਦਾਂ ਦੇ ਦਿਓ, ਠੀਕ ਆ। ਜਮਾਂ ਬਾਈ Kabootar ਇੱਦਾਂ ਗੁੱਛ ਜਿਹੇ ਹੋ ਕੇ ਤੁਹਾਡੇ ਬਹਿਣਗੇ ਨਹੀਂ। ਜਾਂ ਇੱਕ ਕਾੜਾ ਦੱਸਿਆ ਹੋਇਆ ਆਪਾਂ, ਉਹ ਬਣਾ ਕੇ ਬਾਈ ਦੇ ਦਿਓ, ਠੀਕ ਆ, ਜਮਾਂ ਸੈੱਟ ਹੋ ਜਾਣਗੇ ਬਾਈ Kabootar ਉਹਦੇ ਨਾਲ। ਤੇ ਬੁਖਾਰ ਦਾ ਜ਼ਰੂਰ ਰੱਖਿਆ ਕਰੋ, ਸਭ ਤੋਂ ਪਹਿਲਾਂ ਬਾਈ ਬੁਖਾਰ ਹੀ ਹੁੰਦਾ, ਫਿਰ ਪਾਣੀ ਪੂਣੀ ਵਾਲੀਆਂ ਬਿੱਠਾਂ ਮਾਰਨ ਲੱਗ ਪੈਂਦੇ ਆ ਤੇ ਉਸ ਤੋਂ ਬਾਅਦ ਕੰਮ ਖਰਾਬ ਹੁੰਦਾ ਬਾਈ। ਤੇ ਇਹਦਾ ਧਿਆਨ ਰੱਖਿਆ ਕਰੋ ਬਾ ਬੁਖਾਰ ਬਖੂਰ ਦਾ ਹਨਾ। ਤੇ ਆਹ ਤਾਂ Kabootar ਹੀ ਬਣੂਗਾ ਬਾਈ ਜਿੱਥੇ ਤੱਕ ਮੇਰਾ ਅੰਦਾਜ਼ਾ। ਬਾਕੀ ਕਬੂਤਰੀ ਵੀ ਬਣ ਜਾਏ ਕੋਈ ਚੱਕਰ ਨਹੀਂ, ਆਪਾਂ ਨੂੰ ਕਬੂਤਰੀਆਂ ਵੀ ਬਹੁਤ ਚਾਹੀਦੀਆਂ ਇਸ ਜੋੜੇ ਦੀਆਂ। ਬਹੁਤ ਘੱਟ Kabootar ਕੱਢਦੇ ਇਹ ਜੋੜੇ, ਕਬੂਤਰੀਆਂ ਜ਼ਿਆਦਾ ਕੱਢਦੇ ਆ। ਮੈਨੂੰ ਐਤਕੀ ਲੱਗਦਾ ਸੀ, ਪਰ ਲੱਛਣ ਇਹਦੇ ਕਬੂਤਰੀਆਂ ਵਾਲੇ ਜਿੱਦਾਂ ਗੁੜਕਦੀ ਆ ਨਾ, ਤੇ ਆ ਇੱਦਾਂ ਜ਼ਿਆਦਾ ਕਬੂਤਰੀਆਂ ਹੀ ਕਰਦੀਆਂ ਹੁੰਦੀਆਂ ਬਾਈ, Kabootar ਨਹੀਂ ਕਰਦੇ ਹੁੰਦੇ। ਬਾਕੀ ਦੇਖਦੇ ਆ, ਸ਼ਕਲੋਂ ਸ਼ੁਕਲੋਂ ਤਾਂ Kabootar ਹੀ ਲੱਗਦਾ ਸੀ, ਪਰ ਹੁਣ ਦੇਖੋ ਕੀ ਬਣਦਾ, ਕਿਉਂਕਿ ਬਾਹਲੀ ਘੈਂਟ ਚੀਜ਼ ਕੱਢੀ ਆ ਬਾਈ, ਇਹ ਤਾਂ ਰੋਕਣ ਵਾਲਾ ਆ। ਇਹਦਾ Kabootar ਬਾਈ ਆਪਾਂ ਰੋਕਾਂਗੇ, ਇਹ ਨਹੀਂ ਛੱਡਣਾ, ਨਾ ਰੱਤੀ ਛੱਡਣੀ ਆ ਨਾ ਰੱਤਾ ਛੱਡਣਾ। 3 ਹੋ ਗਏ ਆਪਣੇ ਕੋਲ ਇਹ ਜੋੜੇ ਦੇ ਰੱਤੇ।
ਬਾਕੀ ਤੁਸੀਂ ਦੱਸਿਓ ਕਿੱਦਾਂ ਦਾ ਲੱਗਾ ਜੋੜਾ, ਇਹ ਇੱਕ ਬੱਚੇ ਮਤਲਬ। ਉਹ ਬਾਬੇ ਉਹ ਬੱਚੇ ਹੋ ਗਏ ਬਾਹਰ 7, ਤਿੰਨ ਬੱਚੇ ਹੋਰ ਸੀ ਜਿਹੜੇ ਤੁਹਾਨੂੰ ਪਤਾ ਹੋਣਾ ਆਪਾਂ ਬਾਅਦ ਚ ਪਲਾਏ ਸੀ ਹਨਾ, ਤੇ ਪੂਰੇ ਕੱਢ ਨਹੀਂ ਹੋਏ ਸੀ, ਬਹਿਰੀ ਪੈਣ ਲੱਗ ਪਈ, ਫਿਰ ਰੋਕ ਲਏ। ਉਹ ਵੀ ਬੱਚੇ ਬਾਈ ਤਿੰਨੇ ਹੀ ਮੈਂ ਕੱਟ ਕੇ ਪਰ ਹਨਾ ਪਿੱਛੋਂ ਟੁੰਡੇ ਜਿਹੇ ਕਰਕੇ ਮਤਲਬ ਛੱਡ ਦਿੱਤੇ ਆ, ਟਾਂਗੀਆਂ ਤੇ ਬਹਿ ਗਏ ਜਾ ਕੇ, ਮਤਲਬ ਉੱਡ ਕੇ ਹੀ ਬੈਠੇ ਆਪ, ਗੇੜੀ ਗੂੜੀ ਤਾਂ ਨਹੀਂ ਪਾਈ, ਇੱਥੋਂ ਜ਼ੋਰ ਨਾਲ ਸਿੱਟੇ ਤਾਂ ਉਹਨੂੰ ਤੇ ਜਾ ਕੇ ਛਤਰੀਆਂ ਤੇ ਬਹਿ ਗਏ ਆ। 15-20 ਮਿੰਟ ਬਿਠਾਵਾਂਗੇ ਫਿਰ ਇਹਨਾਂ ਨੂੰ ਡੱਕ ਲਾਂਗੇ ਬਾਈ। ਇੰਨਾ ਕੀ ਕੰਮ ਕਰਿਆ ਕਰਨਾ, ਡਾਉਣੇ ਡੂਣੇ ਹੈ ਨਹੀਂ, 15-20 ਮਿੰਟ ਬਿਠਾਏ ਫੇਰ ਲਾ ਲਏ। ਇੱਦਾਂ ਹੀ ਹੁਣ ਆਪਣੇ ਇਹਨਾਂ ਦੇ ਨਾਲ ਹੀ ਬਾਈ ਬੱਚੇ ਦੂਜੇ ਵੀ ਲੱਗ ਜਾਣੇ। ਹੁਣ ਆਪਾਂ ਇਹ ਕੱਟ ਕੇ ਜਿਹੜੇ ਥੋੜ੍ਹੇ ਹੀ ਉੱਡਦੇ ਨਾ, ਹੁਣ ਗੇੜੀ ਵੀ ਨਹੀਂ ਪਾਉਂਦੇ, ਉਹ ਸਿੱਧੇ ਹੀ ਆ ਕੇ ਛਤਰੀ ਨੂੰ, ਇਹਦਾ ਆਪਾਂ ਨੂੰ ਫਾਇਦਾ ਹੋ ਜਾਣਾ ਬਾਈ ਇਹਦੇ ਨਾਲ। ਇਹ ਬਾਕੀ ਬੱਚੇ ਵੀ ਹੁਣ ਬਹੀ ਜਾਇਆ ਕਰਨਗੇ ਆਪਣੇ। ਇਹ ਸੈਟਿੰਗ ਜੀ ਹੋ ਗਈ ਕਿੰਨੇ ਕੁ ਪਰਾਂ ਤੇ ਨਹੀਂ ਉੱਡਦੇ। ਤੇ ਹੁਣ ਆਪਣੇ ਕੋਲ ਰਹਿ ਗਏ ਬਾਈ ਇਹ ਤਕਰੀਬਨ ਹੀ ਬਾਕੀ ਬੱਚੇ ਤਾਂ ਲੱਗੇ ਹੀ ਹੋਏ ਆ, ਠੀਕ ਆ। ਆ ਵੀ ਲੱਗਾ ਹੋਇਆ, ਇਹਨੂੰ ਤਾਂ ਮੈਂ ਕੱਢਦਾ ਹੀ ਨਹੀਂ ਬਾਈ, ਇਹ ਤਾਂ ਇੱਦਾਂ ਹੀ ਟੁੰਡਾ ਹੀ ਬਹੁਤ ਸਿਰਾ ਕਰਾਉਂਦਾ ਹਨਾ। ਆਹ ਜਿਹੜਾ ਗੱਭੇ ਬੈਠਾ ਇਹ ਵੀ ਬਾਈ ਸ਼ਾਮਾਂ ਪਾਉਂਦਾ ਇੱਕ ਹਿਸਾਬ ਦੀਆਂ ਟੁੰਡਾ ਹੀ ਇੱਦਾਂ ਹੀ। ਤੇ ਇਹ ਬੜਲੇ ਵਾਲੀ ਦੇ ਬਲੱਡ ਚੋਂ ਹੀ ਆ, ਮਤਲਬ ਇਹ ਤਾਂ ਨਹੀਂ ਡਾਉਣਾ ਬਾਈ, ਇਹਨਾਂ ਚੋਂ ਕੋਈ ਨਹੀਂ ਕੱਢਦਾ ਮੈਂ। ਬਾਕੀ ਤਕਰੀਬਨ ਹੀ ਲੱਗੇ ਲੁੱਗੇ ਹੀ ਆ। ਤੇ ਆਹ ਪੱਠੀ ਹੈ, ਦੇਖਾਂਗੇ ਜੇ ਲਾ ਕੇ ਲੱਗ ਗਈ ਤੇ। ਆਹ ਵਾਲੀ ਇਹਨਾਂ 'ਚ ਇੱਕ ਨਹੀਂ ਲੱਗੀ, ਉਹ ਨਹੀਂ ਲੱਗੀ ਸੱਚ ਪਿਛਲੀ, ਉਹ ਦੇਖਾਂਗੇ ਜੇ ਬਹਿ ਜਾ ਕਰੇ ਤਾਂ ਛਤਰੀ ਤੇ ਹਨਾ। ਉਹ ਮੈਂ ਇੱਕ ਬੜਲੇ ਵਾਲੀ ਦੇ ਜੋੜੇ ਦਾ ਫੇਰ ਬੱਚਾ ਕੱਢਿਆ, ਜਿਹੜੀ ਕਬੂਤਰੀ ਆਉਂਦੀ ਨਹੀਂ ਸੀ ਨਾ ਢਾਂਗੀ ਆਪਣੇ ਬੜਲੇ ਵਾਲੀ ਦੇ ਜੋੜੇ ਦੀ ਵੀ ਇੱਕ, ਉਹੀ ਕੋਠੀ ਤੇ ਬਹਿੰਦੀ ਹੁੰਦੀ ਸੀਗੀ ਉਹ ਸਾਹਮਣੇ। ਹੁਣ ਫੇਰ ਜਾ ਕੇ ਉੱਥੇ ਗੇੜੇ ਕੱਢਣ ਲੱਗ ਪਈ ਤੇ ਮੈਂ ਇਹਦੇ ਪਰ ਪੁਰ ਕੱਟ ਕੇ ਮੈਂ ਕਿਹਾ ਚੱਲ ਸ਼ਾਇਦ ਹੁਣ ਕਿੰਨੇ ਟਾਈਮ ਹੋ ਗਿਆ ਵੀ ਛੱਡੀ ਛੁੱਡੀ ਹੈ ਨਹੀਂ, ਵੀ ਬਹਿ ਜੂਗੀ ਜਾ ਕੇ ਮਿੰਟ 'ਚ ਹੀ, ਉਹ ਬੈਠੀ ਨਹੀਂ ਬਾਈ। ਇਹ ਬਲੱਡ ਬਾਈ ਬਾਲਾ ਕੂੜਾ ਆ, ਇਹ ਕਿੱਧਰ ਗਈ ਹੁਣ? ਇੱਧਰ ਨੂੰ ਲੰਘ ਗਈ ਬਾਈ ਸਿੱਧਾ ਹੀ। ਨਹੀਂ ਉਹ ਫਿਰਦੀ ਉਹ ਬਾਈ, ਠੀਕ ਆ, ਉਹ ਜਾਂਦੀ ਬਾਈ ਉਹ। ਤੇ ਇਹ ਦੇਖਦੇ ਆ ਹੁਣ ਕੀ ਕਰਦੀ ਹਨਾ। ਮੈਨੂੰ ਤਾਂ ਇਹ ਸੀ ਕਿ ਮੈਂ ਕਿਹਾ ਹੁਣ ਬਹਿ ਜੂਗੀ ਲੱਗ ਜੂਗੀ ਇੱਦਾਂ ਵੀ, ਬਹੁਤ ਟਾਈਮ ਹੋ ਗਿਆ ਬਾਈ ਇਹਨੂੰ ਕੱਢੀ ਕੁੱਢੀ ਨੂੰ ਹਨਾ। ਸਾਈਡ ਤੇ ਹੀ ਹੋਇਆ ਨਾ, ਮੇਰੇ ਤੋਂ ਤਾਂ ਬਾਹਲਾ ਹੀ ਡਰਦੀ ਨਾ ਇਹ। ਉਹ ਗਈ ਫੇਰ। ਤੇ ਬਾਕੀ ਬੱਚੇ ਟਿਕੇ ਆ ਬਾਈ ਉੱਤੇ, ਉਹ ਬੈਠੇ ਹੀ ਆ ਪੰਜੇ ਸੱਤੇ ਜਿੰਨੇ ਵੀ ਛੱਡੇ, ਮੈਂ ਸੱਤ ਛੱਡੇ ਆ, ਉਹ ਸੱਤੇ ਹੀ ਬੈਠੇ ਹੋਏ ਆ ਉੱਤੇ। ਤੇ ਜਿਹੜੀ ਉਹ ਸੀ ਉਹ ਬਾਈ ਆਹ ਘਰਾਂ ਤੇ ਗਈ ਸੀ, ਠੀਕ ਆ। ਤੇ ਇੱਧਰ ਨੂੰ ਤਾਂ ਨਿਕਲੀ ਨਹੀਂ, ਇੱਧਰ ਨੂੰ ਗਈ ਹੋਵੇ ਤਾਂ ਮੈਂ ਕਹਿ ਨਹੀਂ ਸਕਦਾ। ਫੇਰ ਦੁਬਾਰਾ ਵਾਪਸੀ ਕੱਟ ਕੇ ਪਰ ਛੱਡੀ ਆ, ਮੋਰੇ ਮੋਰੇ ਟੁੰਡੀ ਕੀਤੀ ਇੱਕ ਹਿਸਾਬ ਦੀ। ਉਹ ਫਿਰਦੀ ਬਾਈ, ਉਹ ਉਹਦੇ ਆ ਗਈ ਆ ਦੇਖੋ, ਹੁਣ ਬੈਠੂਗੀ ਘਰ ਤੇ ਆ ਕੇ ਜੇ ਇੱਧਰ ਨੂੰ ਆ ਗਈ ਤਾਂ। ਆ ਗਈ ਬਈ। Kabootar ਤਾਂ ਬਹਿੰਦੇ ਉਹਦੇ ਸਾਹਮਣੇ ਉੱਡ ਉੱਡ ਕੇ ਢਾਂਗੀ ਤੇ। ਬਾਕੀ ਇਹਦਾ ਕੋਈ ਮੂਡ ਨਹੀਂ ਹੈਗਾ। ਇਹ ਫੇਰ ਪਹਿਲਾਂ ਵੀ ਉਸੇ ਕੋਠੀ ਤੇ ਬਹਿੰਦੀ ਹੁੰਦੀ ਸੀ ਤੇ ਜਾਣੀ ਇਹ ਫੇਰ ਉੱਤੇ ਹੀ ਆ। ਇਹ ਗਈ, ਜਾਊਗੀ ਉੱਥੇ ਹੀ ਬਈ। ਆਹ ਨਿਕਲ ਆਈ।
ਆ ਜਾ, ਆ ਜਾ ਰਾਣੀਏ, ਘਰ ਨੂੰ ਆ, ਢਾਂਗੀ ਲੱਗ ਕੇ ਤੈਨੂੰ ਛੱਡਣਾ ਮੈਂ। ਮੈਂ ਬਾਈ ਕਹਿੰਦਾ ਵੀ ਕਿੰਨੇ ਕੁ ਪਾਉਣੇ ਨਸਲ ਨੂੰ, ਤੁਹਾਨੂੰ ਪਤਾ ਇੰਨੇ ਨਹੀਂ ਪਾਸ ਹੁੰਦੇ ਹਨਾ। ਉਹ ਲੰਘ ਗਈ ਬਾਈ ਫੇਰ। ਐਦੇ ਬਾ ਖਰਾਬ ਖਰੂਬ ਹੋ ਜਾਂਦੇ ਜਿਹੜੇ, ਫਿਰ ਨਸਲ ਨੂੰ ਸਿੱਟਣੇ ਪੈਂਦੇ ਆ। ਤੇ ਆਹ ਫਿਰਦੀ ਆ, ਇਹ ਬੈਠੂਗੀ ਉੱਥੇ ਕੋਠੀ ਕਾਠੀ ਤੇ ਕਿਸੇ ਤੇ। ਗਲਤ ਏਰੀਆ ਮੱਲ ਗਈ ਬਾਈ। ਉਹ ਗਈ ਸਾਹਮਣੇ, ਲੰਘ ਗਈ ਐ ਨੂੰ। ਉਹ ਘਰ ਵੀ ਬਾਹਰੋਂ ਬਾਹਰ ਹੀ ਪੈਂਦੇ ਜਿੱਦਾਂ ਆਪਣੇ ਆ, ਉਹ ਤਾਂ ਆਪਣੇ ਤੋਂ ਵੀ ਪਰਾਂ ਚੱਲ ਜਾਂਦੇ ਘਰ ਹਨਾ। ਆਹ ਆ ਗਈ ਆ ਇੱਧਰ, ਇਹ ਆਹ ਗਈ ਕੋਠੀਆਂ ਦੇ ਮਗਰ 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 ਮਗਰ। ਹੁਣ ਨਹੀਂ ਆਉਂਦੀ। ਹੁਣ ਦੇਖੋ ਜੇ ਤਾਂ ਇੱਧਰ ਨੂੰ ਆ ਗਈ ਫੇਰ ਤਾਂ ਆਂਦੇ ਸਿੱਧੀ ਘਰ ਨੂੰ ਬੈਠੂਗੀ, ਬਾਕੀ ਉਹ ਘਰ ਵੀ ਨਾ ਮੱਲ ਜਾਵੇ ਉਹ ਵਾਲੇ। ਗਈ ਹੋਣੀ ਆ ਹੁਣ, ਆਹ ਦੇ ਆ ਗਈ, ਆ ਗਈ, ਆ ਗਈ, ਆ ਗਈ। ਨਹੀਂ, ਕੱਟਦੀ ਮੋੜ, ਕੱਟਦੀ ਮੋੜ, ਫੇਰ ਮੁੜ ਗਈ। ਉਹ ਗਈ ਬਾਈ ਫੇਰ ਪਰਾਂ ਨੂੰ, ਸਪੇਦਿਆਂ ਤੋਂ ਪਰਾਂ ਲੰਘ ਗਈ ਆ। ਉਹ ਦੇਖੋ, ਇਹਦਾ ਨਹੀਂ ਮਨ ਕਰਦਾ ਵੀ ਇਹ ਧੱਕੇ ਖਾ ਕੇ ਆਊਗੀ। ਬਾਕੀ ਲੱਗੀ ਲੁੱਗੀ ਜਾਂਦੇ ਆ ਸਾਰੇ ਹੀ। ਬਸ ਤਿੰਨ ਬੱਚੇ ਨਹੀਂ ਲੱਗੇ ਇਸ ਸਾਲ ਆਪਣੇ ਕੋਲ, ਬਾਕੀ ਸਾਰੇ ਹੀ ਲੱਗ ਗਏ ਬਾਈ ਜਿੰਨੇ ਵੀ ਕਢਾਏ ਹਜੇ ਤੱਕ ਬੱਚੇ ਹਨਾ। ਤੇ ਬਾਕੀ ਇੱਕ ਬਾਈ ਦਾ ਕੱਲ੍ਹ ਕਮੈਂਟ ਵੀ ਆਇਆ ਸੀਗਾ ਕਿ ਬਾਈ ਯਾਰ ਛਤਰੀ ਭੜਕਾ ਕੇ, ਬਾਈ ਮੈਂ ਇਕੱਲਾ ਆ ਨਾ ਵੀਡੀਓ ਵੂਡੀਓ ਬਣਾਉਣਾ, ਇਸ ਕਰਕੇ ਤੁਹਾਨੂੰ ਦਿਖਾਉਣ ਕਰਕੇ ਸਾਈਡ ਤੇ ਹੁੰਦਾ। ਉੱਦਾਂ ਵੈਸੇ ਮੈਂ ਛਤਰੀ ਭੜਕਾਉਣਾ ਹੁੰਦਾ ਥੱਲਿਓ ਬਾਈ, ਛਤਰੀ ਭੜਕਾ ਕੇ ਹੀ ਬੱਚੇ ਲਾਹੀਦੇ ਆ। ਜਦੋਂ ਤਾਂ ਕੋਈ ਨਾਲ ਹੋਵੇ ਫੇਰ ਤਾਂ ਭੜਕਾ ਕੇ ਸਾਹਮਣੇ ਤੁਹਾਡੀ ਵੀਡੀਓ 'ਚ ਵੀ ਲਾਹ ਲੂ ਲਈਦੇ ਆ, ਨਹੀਂ ਤਾਂ ਬਾਈ ਫਿਰ ਇੱਦਾਂ ਮਤਲਬ ਉੱਦਾਂ ਛਤਰੀ ਭੜਕਾ ਕੇ ਲਾਹੁੰਦਾ ਹੁੰਦਾ ਮੈਂ, ਠੀਕ ਆ। ਜੇ ਮੈਂ ਵੀਡੀਓ ਬਣਾਉਣੀ ਹੋਵੇ ਨਾਲ ਫੇਰ ਨਹੀਂ ਛਤਰੀ ਭੜਕਾਉਂਦਾ, ਫੇਰ ਮੈਨੂੰ ਤੁਹਾਡੇ ਨਾਲ ਵੀਡੀਓ ਵੀ ਦੱਸਣੀ। ਬਾਬਿਓ, ਆ ਵੀ ਮੈਂ ਸਾਰੇ ਬੱਚੇ ਕੱਢਤੇ ਬਾਹਰ। ਹੁਣ ਇੱਥੇ ਬੈਠੇ ਆ ਸੂਰਜ ਆਪਣਾ ਜਮਾਂ ਸਿੱਧਾ ਹੋ ਗਿਆ ਜਮਾਂ, ਇਹਦੇ ਪਰ ਟੀਕੇ ਲਾਉਂਦੇ ਰਹਿਣਾ ਆਪਾਂ, ਠੀਕ ਆ। ਆਹ ਟੀਕੇ ਲੱਗੇ ਦੱਸਦੇ ਬਈ, ਬਾਕੀ ਤੁਸੀਂ ਦੇਖ ਲਓ, ਸਭ ਨੂੰ ਪਤਾ ਹੁੰਦਾ ਵੀ Kabootar ਭਰਿਆ ਕਿੱਦਾਂ ਦਾ ਲੱਗਦਾ ਥੱਲੇ। ਆਹ ਚੱਕੋ, ਆਹ ਬੈਠਾ ਸੂਰਜ। ਇਹ ਟੀਕਿਆਂ ਨਾਲ ਬਈ Kabootar ਭਰਦੇ ਵੀ ਬਹੁਤ ਆ ਥੱਲਿਓਂ। ਬਾਕੀ ਤੁਸੀਂ ਆਪ ਦੇਖ ਲਓ, ਭਰਿਆ ਪੂਰਾ ਥੱਲਿਓਂ, ਹੱਡੀ ਵੀ ਮਤਲਬ ਵਿੱਚ ਰਹਿ ਗਈ ਆ, ਚੀਰ ਦੀਦਾ ਹੁਣ ਸਾਈਡਾਂ ਤੋਂ ਮਾਸ ਉਹਨੇ ਥੱਲੇ ਨੂੰ ਕੱਢਤਾ ਟੀਕੇ ਦੇ ਨਾਲ ਹੀ। ਲਓ ਬਾਬਿਓ, ਆਹ ਤਿੰਨੇ ਭੈਣਾਂ ਦੇ ਸਿਰ ਤੇ ਰੰਗ ਲਾਤਾ, ਠੀਕ ਆ। ਉਹ ਜਿਹੜੀ ਮੋਜਰ ਆ ਤੇ ਦੋਨੇ ਮਾਵਾਂ ਧੀਆਂ ਹੀ ਆ, ਲਾਲ ਚੀਨੀ ਮਾਂ ਆ ਤੇ ਉਹ ਧੀ ਆ। ਇਹ ਨੰਗਲ ਸਪਰੋਟ ਜਿਹੜੀਆਂ ਆਪਣੀਆਂ 3, 3.5 ਘੰਟੇ ਦੀ ਵਿੱਥ ਪਾਈ ਸੀ, ਮੈਂ ਤੁਹਾਨੂੰ ਦੱਸਿਆ, ਉਹ ਇੱਕ ਇਹਦੀ ਪੱਠੀ ਸੀ ਮਾਂ ਦੀ, ਇੱਕ ਧੀ ਦੀ ਪੱਠੀ ਸੀ। ਇਹ ਦੋਨੇ ਮਾਵਾਂ ਧੀਆਂ ਦੀਆਂ ਪੱਠੀਆਂ ਸੀਗੀਆਂ, ਠੀਕ ਆ। ਉਹ ਡੰਡੇ ਵਾਲੀ ਦੇ ਵੀ ਆਪਾਂ ਇੱਦਾਂ ਹੀ ਲਾਤਾ ਮੋਢਿਆਂ ਤੇ ਮਾੜਾ ਮਾੜਾ, ਇਹਦੇ ਤਾਂ ਉੱਦਾਂ ਹੀ ਲੱਗ ਗਿਆ ਧੱਕੇ ਜਿਹੇ ਨਾਲ। ਇਹਨਾਂ ਦੀ ਪੱਠੀ ਆ, ਆਹ ਕਬੂਤਰੀ ਦੀ ਆਹ ਪੱਠੀ ਆ, ਆਹ ਉਰਲੀ ਮਤਲਬ ਉਹ ਵੀ ਇਹਦੀ ਪੱਠੀ ਆ, ਪਰ ਉਹਦਾ ਉਹਨਾਂ Kabootar ਹੋਰ ਲੱਗ ਕੇ ਬਣੀ ਆ। ਇਹ ਕਿਸੇ ਹੋਰ ਆਪਣੇ ਵੱਡੇ Kabootar ਨਾਲ, ਚਿੱਟੀ ਕਾਲੀ ਅੱਖ ਵਾਲੇ ਨਾਲ, ਜਿਹਨਾਂ ਬੜਲੇ ਵਾਲੀ ਬਣੀ ਨਾ, ਇਹ ਉਹਨਾਂ ਆ। ਤੇ ਦੋ ਹੋਰ ਰੰਗੇ ਆ, ਮੈਂ ਤੁਹਾਨੂੰ ਦੱਸਦਾ। ਆਹ ਨਾ ਮੇਰੇ ਤੋਂ ਆਹ ਬਹੁਤ ਵਾਰੀ ਵਿੱਚ ਰਲਿਆ ਬੱਚਾ ਆਹ, ਜਿਹੜੀ ਤੁਹਾਨੂੰ ਉਦੋਂ ਵੀ ਦੱਸਿਆ ਨਾ ਕਬੂਤਰੀ ਬਣੀ, ਇਹਦਾ ਮੈਂ ਚੰਗਾ ਰੰਗਿਆ ਰੱਖ ਕੇ। ਐਦਾਂ ਦੇ ਕਿੰਨੇ ਹੀ ਆ ਆਪਣੇ ਕੋਲ। ਤੇ ਇਹਦੇ ਫਿੱਕਾ ਰਹਿ ਗਿਆ ਸੀ, ਮੈਂ ਕਿਹਾ ਇਹਨੇ ਫੇਰ ਰਲ ਜਾਣਾ। ਤੇ ਉਹ ਆਪਣੀ ਹੈਗੀ ਆ ਡੱਬੇ ਦੀ ਭੈਣ, ਉਹਦਾ ਇੱਕ ਮੋਢਾ ਮੈਂ ਕਰ ਦਿੱਤਾ ਆ ਬਾਈ ਹਰਾ, ਆਹ ਵਾਲਾ ਹਰਾ ਆ।
ਠੀਕ ਆ। ਤੇ ਪਰਲਾ ਉਹਦਾ ਕਾਲਾ ਕਰਤਾ, ਇੱਕ ਹਰਾ, ਇੱਕ ਆਹ ਕਾਲਾ ਇੱਧਰਲਾ ਤੇ ਇੱਧਰਲਾ ਹਰਾ। ਇਹ ਜੋੜੇ ਲਾਉਣੇ ਨਾ ਹੁਣ ਮੈਂ ਤਾਂ ਲਾਈਆਂ। ਤੇ ਆਹ ਵੀ ਲਾ ਦੇਣੀ ਆ ਹੁਣ ਜੋੜੇ, ਆਹ ਵੀ ਲਾ ਦੇਣੀ ਜੋੜੇ, ਸਾਰੇ ਤਕਰੀਬਨ ਹੀ ਜੋੜੇ ਸੁੱਟ ਦੇਣੇ ਚੱਕ ਕੇ ਮੈਂ ਹੁਣ। ਅੱਜ ਉਹ ਡੋਲੀ ਜਿਹੀ ਲਿਆਉਣਾ ਕੱਢ ਕੇ ਇੱਧਰ ਤੇ ਫੇਰ ਲਾਉਣੇ ਆ ਜੋੜੇ, ਹਨਾ। ਆਹ ਚੈੱਕ ਕਰੋ, ਇਹ ਸੁੱਕਦੀ ਤਾਂ ਦੇਖਿਓ ਕਿੰਨੀ ਸੋਹਣੀ ਬਣ ਜਾਣੀ ਆ ਆਹ ਪੱਠੀ। ਤੇ ਠੀਕ ਆ ਬਾਬਿਓ, ਅੱਜ ਦੀ ਆਹੀ ਵੀਡੀਓ ਸੀਗੀ, ਠੀਕ ਆ। ਜੇ ਵੀਡੀਓ ਪਸੰਦ ਆਈ ਤੁਹਾਨੂੰ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਬਾਕੀ ਅਗਲੀ ਵੀਡੀਓ ਦੇ ਵਿੱਚ ਤੁਹਾਡੇ ਕਮੈਂਟਾਂ ਦੇ ਵਿੱਚ ਮੈਂ ਜਵਾਬ ਦਊਂਗਾ। ਤੇ ਮਿਲਦੇ ਆ ਬਾਈ ਅਗਲੀ ਵੀਡੀਓ ਦੇ ਵਿੱਚ, ਤੇ ਆਪਣਾ ਆਪਣਾ ਸਾਰੇ ਭਰਾ ਧਿਆਨ ਰੱਖਿਓ।